ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ, ਵੱਡੇ ਹਰੀਕੇ ਵੀ ਕਹਿ ਦਿੰਦੇ ਇਹਨੂੰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਨੀਲੀ ਰਾਵੀ ਸਾਹਮਣੇ ਤੁਸੀਂ ਦੇਖ ਰਹੇ ਹੋ, ਬਹੁਤ ਟੌਪ ਕਲਾਸ, ਪਹਿਲਾ ਸੂਆ ਗੱਭਣ ਝੋਟੀ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਹੀਰੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜਸਕਰਨ ਸਿੰਘ।
ਜਸਕਰਨ ਸਿੰਘ।
ਹਾਂਜੀ।
ਜਸਕਰਨ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 94647
94647 55900 ਪੂਰਾ?
55900 ਜੀ। ਪੂਰਾ ਜੀ।
ਠੀਕ ਹੈ ਜੀ। ਇਹ ਝੋਟੀ ਬਾਈ ਆਪਣੇ ਘਰ ਦੀ ਹੈ ਜੀ?
ਨਹੀਂ ਜੀ, ਆਪਾਂ ਲੈ ਕੇ ਆਂਦੀ ਸੀਗੀ।
ਛੋਟੀ ਲੈ ਕੇ ਆਂਦੀ ਸੀ?
ਹਾਂਜੀ ਹਾਂਜੀ।
ਤੇ ਕਿਹੜੇ ਬੁੱਲ ਦੀ ਆ ਆਪ ਇਹ?
ਇਹ ਅਲਬਖਸ਼ ਦੀ ਹੈ ਜੀ।
ਅਲਬਖਸ਼ ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਬਾਈ ਗੱਭਣ ਕਿਹੜੇ ਸਾਹਨ ਤੋਂ ਹੈ ਇਹ?
ਇਹ ਬਾਈ ਜੀ ਕੋਹਿਨੂਰ ਦਾ ਬੱਚਾ ਹੈ ਬਿੱਲਾ ਜੀ।
ਠੀਕ ਹੈ ਜੀ।
ਉਹ ਤੋਂ ਗੱਭਣ ਹੈ ਜੀ।
ਉਹ ਤੋਂ ਗੱਭਣ, ਕੋਹਿਨੂਰ ਦੇ ਬੱਚੇ ਤੋਂ।
ਹਾਂਜੀ। ਹਾਂਜੀ।
ਤੇ ਬਾਈ ਕਿੰਨੇ ਕੁ ਦਿਨ ਲੈ ਜੂ ਇਹ?
ਦਿਨ ਅਜੇ ਘੱਟੋ ਘੱਟ ਅੱਜ 5-7 ਆਪਦੇ, 7 ਦਿਨ ਤਾਂ ਆਪਦੇ ਹੀ ਪਏ ਇਹਦੇ ਜੀ।
7 ਦਿਨ ਤਾਂ ਲਿਖਤੀ ਰੂਪ 'ਚ ਹੀ ਪਏ ਆ।
ਹਾਂਜੀ ਹਾਂਜੀ। ਉਦੋਂ ਬਾਅਦ ਪੱਕਾ ਨਹੀਂ, ਚਾਰ ਲੈ ਛੇ ਲੈ ਜੇ।
ਠੀਕ ਹੈ। ਹਾਂ, ਵੱਧ ਵੀ ਲੈ ਸਕਦੀ, ਰਾਜੀ ਆ ਝੋਟੀ, ਲਿੱਸੀ ਆ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ, ਉਹਨਾਂ ਨੇ ਦੱਸਿਆ ਹੋਣਾ ਤੁਹਾਨੂੰ?
18 ਕਿਲੋ ਸੀਗਾ ਜੀ।
18 ਕਿਲੋ।
ਹਾਂਜੀ।
ਲਓ ਵੀ ਮਿੱਤਰੋ, ਬਹੁਤ ਚੰਗੀ ਬਣਦੀ ਤਣਦੀ ਝੋਟੀ ਆ ਨੀਲੀ ਰਾਵੀ ਦੀ। ਕਈ ਮੇਰੇ ਵੀਰ ਮੈਨੂੰ ਫੋਨ ਕਰਦੇ ਹੁੰਦੇ ਵੀ ਜਦੋਂ ਕੋਈ ਚੰਗੀ ਨੀਲੀ ਰਾਵੀ ਹੋਈ ਤਾਂ ਸਾਨੂੰ ਦੱਸਿਓ, ਤੇ ਅੱਜ ਮੇਰੇ ਵੀਰ ਵੀਡੀਓ ਵੇਖ ਕੇ ਚੰਗੀ ਤਰ੍ਹਾਂ ਜੱਜਮੈਂਟ ਕਰ ਲਿਓ। ਚੰਗੇ ਖਾਨਦਾਨ ਦੀ ਆ, ਆਪ ਗਾਂ ਸੀਮਨ ਵੀ ਚੰਗਾ ਲੱਗਿਆ ਤੇ ਦਿਨ ਹਜੇ ਲੈਂਦੀ ਆ, ਝੋਟੀ ਕੱਚੀ ਆ, ਉਸ ਮੁਤਾਬਕ ਤੁਸੀਂ ਜੱਜਮੈਂਟ ਕਰਨੀ ਆ। ਪਿੱਠ ਪੁੜੇ ਦੀ ਬਹੁਤ ਚੰਗੀ ਆ, ਕੱਦ ਕਾਠ ਬਹੁਤ ਆ ਤੇ ਤੁਰਦਿਆਂ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਜੱਜਮੈਂਟ ਸਾਰੀ ਆ ਜਾਣੀ ਆ। ਹਜੇ ਮੇਰੇ ਹਿਸਾਬ ਨਾਲ 10 ਦਿਨ ਨਹੀਂ ਝੋਟੀ ਸੂੰਦੀ। ਦੂਜੇ ਪਾਸੇ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਥੱਲੜੇ ਪਾਸੋਂ ਧੁੰਨੀ ਤੱਕ ਚਿੱਟਾ ਨਿਸ਼ਾਨ ਆ, ਉਹ ਤੁਸੀਂ ਦੇਖ ਸਕਦੇ ਆ। ਪੰਜ ਕਲਿਆਣੀ ਦੇ ਨੀਲੀ ਰਾਵੀ ਦੇ ਆਉਂਦੇ ਆ ਤਕਰੀਬਨ। ਦੋਨੇ ਅੱਖਾਂ ਚਿੱਟੀਆਂ ਤੇ ਸੀਲ ਸਲੱਗ ਦੋਸਤੋ ਦੇਖ ਸਕਦੇ ਆ, ਬਾਈ ਥਣਾਂ ਨੂੰ ਹੱਥ ਮਾਰ ਰਿਹਾ। ਵੈਸੇ ਓਪਰਾ ਕਰਕੇ ਤਾਂ ਮਾੜਾ ਮੋਟਾ ਭਾਵੇਂ ਕਰੇ ਤੇ ਨਹੀਂ ਤਾਂ ਬਹੁਤ ਹੀ ਜ਼ਿਆਦਾ ਸੀਲ ਆ ਦੋਸਤੋ, ਹਿਲਦੀ ਨਹੀਂ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਦੋਨੇ ਅੱਖਾਂ ਚਿੱਟੀਆਂ, ਨੱਕ ਦੇ ਉੱਤੇ ਨਿਸ਼ਾਨ ਤੁਹਾਨੂੰ ਦਿਸ ਰਿਹਾ, ਮੱਥੇ ਦੇ ਉੱਤੇ ਪਟਾ ਹੈ, ਕੁੰਡਾ ਸਿੰਗ ਆ ਦੋਸਤੋ, ਚਾਰੇ ਪੈਰ ਚਿੱਟੇ ਆ। ਖੋਲਿਓ ਜੀ ਬਾਈ ਜੀ।
ਐ ਨੂੰ ਬਾਹਰ ਨੂੰ ਲੈ ਚੱਲੋ। ਲਓ ਵੀ ਮਿੱਤਰੋ, ਜੱਜਮੈਂਟ ਤੁਸੀਂ ਕਰ ਲੈਣੀ ਆ। ਹਜੇ 10 ਦਿਨ ਤਾਂ ਪੱਕਾ ਹੀ ਨਹੀਂ ਸੂੰਦੀ ਬਾਈ ਜੀ ਕਹਿੰਦੇ ਹਫਤਾ ਦਾ 8 ਦਿਨ ਤਾਂ ਇਹਦੇ ਆਪਦੇ ਸੂਣ 'ਚ ਹੀ ਪਏ ਆ, ਕੁਛ ਦਿਨ ਵੱਧ ਵੀ ਲੈ ਜਾਂਦਾ ਪਸ਼ੂ। ਉਸ ਢੰਗ ਨਾਲ ਜੱਜਮੈਂਟ ਕਰ ਲਈ। ਚੰਗੀ ਸੰਭਾਈ ਆ ਬਾਈ ਦੀ, ਤੇ ਘਰ ਦੇ ਪਸ਼ੂ ਹੀ ਹੁੰਦੇ ਆ।
ਆ ਵੇਖੋ ਜੀ।
ਲਓ ਵੀ ਮਿੱਤਰੋ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਬਾਈ ਸੰਗਲ ਛੱਡ ਕੇ ਹੀ ਬੈਠਾ ਤਕਰੀਬਨ, ਦੇਖ ਸਕਦੇ ਹੋ ਤੁਸੀਂ। ਸੀਲ ਦੀ ਮਿਸਾਲ ਤਾਂ ਤੁਸੀਂ ਦੇਖ ਹੀ ਲਈ ਹੋਣੀ ਦੋਸਤੋ ਵੀ ਕਿੰਨੀ ਕੁ ਹੈ। ਮੋੜ ਲਓ ਜੀ।
ਆ ਜਾ, ਆ ਜਾ।
ਚੰਗਾ ਕੱਦ ਕਾਠ ਆ, ਪੂਛ ਦਾ ਦੁੰਬ ਉੱਪਰ ਤੱਕ ਚਿੱਟਾ। ਤੇ ਬਾਈ ਜੀ, ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਬਈ ਫੋਨ ਤੇ ਹੀ।
ਲਓ ਵੀ ਮਿੱਤਰੋ, ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਹੇਠਲੇ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮਿਲਦੇ ਆ ਜਲਦੀ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।